ਲਓ ਜੀ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸ਼ਰੇਆਮ ਕੈਮਰਿਆਂ ਦੇ ਸਾਹਮਣੇ ਵੱਡੇ ਦਾਅਵੇ ਕੀਤੇ ਨੇ, ਵੱਡੇ ਖੁਲਾਸੇ ਕੀਤੇ ਨੇ ਤੇ ਨਾਲ ਦੀ ਨਾਲ ਸਫਾਈਆਂ ਦਿੱਤੀਆਂ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਇਹਨਾਂ ਦਾਅਵਿਆਂ ਤੇ ਖੁਲਾਸਿਆਂ ਦੇ ਉੱਪਰ ਨਾਲ ਦੀ ਨਾਲ ਵੱਡੇ ਸਵਾਲ ਫੇਰ ਉੱਠ ਖੜੇ ਹੋਏ ਨੇ। ਅਸਲ ਦੇ ਵਿੱਚ ਪਿਛਲੇ ਟਾਈਮ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਫੇਰ ਵੱਡੇ ਦੋਸ਼ ਲੱਗੇ ਸੀ, ਜਿਨ੍ਹਾਂ ਦੇ ਉੱਪਰ ਅੱਜ ਉਹਨਾਂ ਨੇ ਦਾਅਵੇ ਕਰਕੇ ਸਫਾਈਆਂ ਦਿੱਤੀਆਂ ਨੇ। ਤੇ ਨਾਲੇ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਮਜੀਠੀਆ ਦੇ ਉੱਪਰ ਤੇ ਉਹਨਾਂ ਦੇ ਜੀਜੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਵੱਡੇ ਸਵਾਲ ਭਗਵੰਤ ਮਾਨ ਨੇ ਖੜੇ ਕੀਤੇ ਨੇ। ਪਿਛਲੇ ਦਿਨੀਂ ਲੁਧਿਆਣਾ ਦੇ ਵਿੱਚ ਐਮਐਲਏ ਦੀ ਜਿਮਨੀ ਚੋਣ ਹੋਈ ਤੇ ਜਿਮਨੀ ਵੋਟਾਂ ਪੈਣ ਤੋਂ 4 ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਚੋਣ ਦੀ ਤਿਆਰੀ ਵਿੱਚੇ ਛੱਡ ਕੇ ਚਲੇ ਗਏ ਸੀ ਤੇ ਖਬਰ ਇਹ ਆਈ ਸੀ ਕਿ ਉਹ ਬਿਮਾਰ ਹੋ ਗਏ ਨੇ। ਤੇ ਬਿਕਰਮਜੀਤ ਮਜੀਠੀਆ ਨੇ ਇਹ ਦੋਸ਼ ਲਾਏ ਸੀ, ਕਹਿੰਦੇ ਵੀ ਦੇਖੋ, ਮੁੱਖ ਮੰਤਰੀ ਲੈਂਦੇ ਆ ਪੀ ਤੇ ਫਿਰ ਪੀਣ ਕਰਕੇ ਉਹਨਾਂ ਦਾ ਲੀਵਰ 'ਚ ਖਰਾਬੀ ਆ ਗਈ ਤੇ ਇਸੇ ਕਰਕੇ ਉਹ ਚੋਣ ਕੰਪੇਨ ਵਿੱਚੇ ਛੱਡ ਕੇ ਚਲੇ ਗਏ ਸੀ। ਤੇ ਨਾਲ ਦੀ ਨਾਲ ਬਿਕਰਮਜੀਤ ਮਜੀਠੀਆ ਨੇ ਹੋਰ ਵੀ ਕਈ ਵੱਡੇ ਸਵਾਲ ਖੜੇ ਕੀਤੇ ਸੀ, ਜਿਨ੍ਹਾਂ ਦੇ ਜਵਾਬ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਿੱਤੇ ਨੇ। ਹੁਣ ਤੁਸੀਂ ਸੁਣ ਕੇ ਦੱਸਿਓ ਕਿ ਕੀ ਮੁੱਖ ਮੰਤਰੀ ਨੇ ਜੋ ਜਵਾਬ ਦਿੱਤੇ ਨੇ ਉਹ ਸਹੀ ਨੇ? ਮੈਂ ਵੀ ਤੁਹਾਨੂੰ ਦੱਸਾਂਗਾ, ਅਖੀਰ ਤੱਕ ਸੁਣਿਓ ਕਿ ਮੁੱਖ ਮੰਤਰੀ ਸਾਹਿਬ ਨੇ ਅੱਜ ਜੋ ਦਾਅਵੇ ਕੀਤੇ ਨੇ, ਜੋ ਜਵਾਬ ਦਿੱਤੇ ਨੇ, ਜੋ ਸਫਾਈਆਂ ਦਿੱਤੀਆਂ ਨੇ, ਉਹਨਾਂ ਦੇ ਵਿੱਚ ਕਿੰਨੀ ਸੱਚਾਈ ਜਾਪਦੀ ਹੈ। ਦੇਖੋ ਜੀ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਖਿਆ, ਉਹ ਕਹਿੰਦਾ ਕਿ ਮੈਂ ਕਿਸੇ ਦਾ ਹਸਪਤਾਲ ਦੇ ਵਿੱਚ ਪਤਾ ਵੀ ਲੈਣ ਚਲਾ ਜਾਵਾਂ ਤਾਂ ਬਿਕਰਮ ਮਜੀਠੀਏ ਵਰਗੇ ਕਹਿ ਦਿੰਦੇ ਨੇ ਵੀ ਉਹ ਬਿਮਾਰ ਹੋ ਗਿਆ ਹੈ, ਉਹਨੇ ਪੀਤੀ ਹੋਣੀ ਹੈ। ਤੇ ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਯਾਰ, ਇਹ ਮੇਰੇ ਇੰਨੇ ਕਿਉਂ ਵੈਰ ਪਏ ਹੋਏ ਨੇ? ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ, ਕਹਿੰਦਾ ਵੇਖੋ, ਜੇਕਰ ਕੋਈ ਬੰਦਾ ਲੰਬੇ ਟਾਈਮ ਤੋਂ ਪੀਂਦਾ ਹੋਵੇ ਤਾਂ ਉਹ ਜਿੰਦਾ ਕਿਵੇਂ ਰਹਿ ਸਕਦਾ ਹੈ? ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੀ ਇਹ ਮੈਨੂੰ ਕਹਿੰਦੇ ਨੇ ਵੀ ਤੜਕੇ ਹੀ ਟੁੰਨ ਹੋ ਜਾਂਦਾ ਸ਼ਰਾਬ ਨਾਲ। ਮੁੱਖ ਮੰਤਰੀ ਕਹਿੰਦਾ ਤੁਸੀਂ ਐਂ ਦੱਸੋ, 2013 ਤੋਂ 2025 ਤੱਕ ਇਹ ਮੈਨੂੰ ਕਹਿ ਰਹੇ ਆ ਵੀ ਸਵੇਰ ਤੋਂ ਹੀ ਇਹ ਪੀਣੀ ਸ਼ੁਰੂ ਕਰ ਦਿੰਦਾ ਹੈ। ਮੁੱਖ ਮੰਤਰੀ ਕਹਿੰਦਾ ਜੇ 13 ਸਾਲ ਜਿਹੜਾ ਵੀ ਬੰਦਾ ਤੁਹਾਡੇ ਆਸੇ-ਪਾਸੇ ਸਵੇਰ ਤੋਂ ਪੀਣੀ ਸ਼ੁਰੂ ਕਰਦਾ ਹੋਵੇ, ਟੁੰਨ ਰਹਿੰਦਾ ਹੋਵੇ, ਕੀ ਉਹ ਜਿੰਦਾ ਬਚ ਜੂਗਾ? ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਨਹੀਂ ਬਚੂਗਾ। ਤੇ ਜੇ ਮੈਂ ਤੁਰਿਆ ਫਿਰਦਾ ਤੇ ਇਹਦਾ ਫਿਰ ਮਤਲਬ ਕੀ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਇਸ ਸਫਾਈ ਦੇ ਉੱਪਰ ਕਈ ਹੋਰ ਵੱਡੇ ਸਵਾਲ ਫਿਰ ਉੱਠ ਖੜੇ ਹੋਏ ਨੇ ਤੇ ਕਿਹੜੇ ਉੱਠੇ ਨੇ ਉਹਨਾਂ ਤੇ ਗੱਲ ਆਪਾਂ ਫੇਰ ਕਰਦੇ, ਉਹ ਵੀ ਸੁਣਿਓ। ਪਰ ਮੁੱਖ ਮੰਤਰੀ ਨੇ ਅੱਗੇ ਕੀ ਗੱਲ ਆਖੀ? ਉਹ ਕਹਿੰਦਾ ਦੇਖੋ, ਬਈ ਇਹ ਜਿਹੜੇ ਬਿਕਰਮ ਮਜੀਠੀਆ ਹੈ, ਇਹਨਾਂ ਦਾ ਜਿਹੜਾ ਜੀਜਾ ਸੁਖਬੀਰ ਬਾਦਲ ਹੈ, ਕਦੇ ਉਹ ਇੱਧਰਲੀ ਬਾਂਹ ਬੰਨ੍ਹੀ ਫਿਰਦਾ ਹੁੰਦਾ ਹੈ, ਕਦੇ ਉਹ ਇੱਧਰਲੀ ਬਾਂਹ ਬੰਨ੍ਹੀ ਫਿਰਦਾ ਹੁੰਦਾ ਹੈ, ਕਦੇ ਉਹ ਐਸ ਲੱਤ ਨੂੰ ਪਲਸਤਰ ਲਵਾ ਲੈਂਦਾ, ਕਦੇ ਐਸ ਨੂੰ ਲਵਾ ਲੈਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ, ਆਪਦੇ ਜੀਜੇ ਬਾਰੇ ਕਿਉਂ ਨਹੀਂ ਬੋਲਦਾ ਵੀ ਉਹ ਕੀ ਖਾ ਖਾ ਕੇ ਡਿੱਗਦਾ ਹੈ, ਉਹ ਕੀ ਪੀ ਪੀ ਕੇ ਡਿੱਗਦਾ ਹੈ? ਕਹਿੰਦਾ, ਮੇਰੇ ਬਾਰੇ ਤਾਂ ਦਿਸਦਾ, ਉਹਦੇ ਬਾਰੇ ਕਿਉਂ ਨਹੀਂ ਦਿਖਦਾ, ਉਹਦੇ ਬਾਰੇ ਕਿਉਂ ਨਹੀਂ ਬੋਲਦਾ? ਨਾਲ ਦੀ ਨਾਲ ਭਗਵੰਤ ਮਾਨ ਨੇ ਫਿਰ ਕਮੇਡੀ ਰੂਪ ਚ ਟਿੱਚਰ ਕਰਦਿਆਂ ਇਹ ਵੀ ਕਿਹਾ, ਉਹ ਕਹਿੰਦਾ, ਵੇਖੋ, ਇਹ ਮੇਰੇ ਬਾਰੇ ਜੋ ਮਰਜ਼ੀ ਇਲਜ਼ਾਮ ਲਾਉਣ ਤੇ ਬੋਲਣ, ਪਰ ਮੈਂ ਨਹੀਂ ਇਹਨਾਂ ਬਾਰੇ ਕੁਝ ਬੋਲਣਾ। ਆਪਦੇ ਕਮੇਡੀ ਵਾਲੇ ਰੂਪ ਚ ਆ ਕੇ ਭਗਵੰਤ ਮਾਨ ਕਹਿੰਦਾ ਵੀ ਹੁਣ ਇਹ ਦੋਵੇਂ ਜੀਜਾ ਸਾਲਾ ਆਪਸ ਚ ਲੜੇ ਹੋਏ ਨੇ, ਪਰ ਮੈਂ ਨਹੀਂ ਕਿਸੇ ਨੂੰ ਦੱਸਣਾ। ਕਹਿੰਦਾ, ਵੇਖ ਲਓ, ਨਾ ਮੈਂ ਅੱਜ ਦੱਸਣਾ ਨਾ ਕੱਲ੍ਹ, ਮੈਂ ਚੁੱਪ ਆਂ। ਕਹਿੰਦਾ, ਜਿਹੜਾ ਸੁਖਬੀਰ ਬਾਦਲ ਦੀ ਪਤਨੀ ਹਰਸਿਮਰਤ ਬਾਦਲ ਹੈ, ਮਜੀਠੀਏ ਦੀ ਭੈਣ ਹੈ, ਉਹ ਇਹ ਭੈਣ ਭਰਾ ਵੀ ਹੁਣ ਆਪਸ 'ਚ ਨਹੀਂ ਬੋਲਦੇ। ਕਹਿੰਦਾ, ਪਰ ਮੈਂ ਵੇਖ ਲਓ ਕਿਸੇ ਨੂੰ ਨਹੀਂ ਦੱਸਦਾ ਪਿਆ, ਤੇ ਦੱਸਿਓ ਜੇ ਤੁਸੀਂ ਵੀ ਗਾਂਹ ਕਿਸੇ ਨੂੰ ਨਾ। ਕਹਿੰਦਾ, ਜਦੋਂ ਮੈਂ ਨਹੀਂ ਇਹਨਾਂ ਦੀਆਂ ਗੱਲਾਂ ਕਰਦਾ, ਇਹ ਫਿਰ ਮੇਰੀਆਂ ਕਿਉਂ ਕਰਦੇ ਨੇ? ਮਤਲਬ ਮੁੱਖ ਮੰਤਰੀ ਨੇ ਟਿੱਚਰਾਂ ਕੀਤੀਆਂ, ਪਰ ਨਾਲ ਦੀ ਨਾਲ ਮੁੱਖ ਮੰਤਰੀ ਨੇ ਇਹ ਦਾਅਵੇ ਕੀਤੇ। ਕਹਿੰਦਾ, ਵੇਖੋ, ਵੱਡੇ ਪੱਧਰ ਤੇ ਅਸੀਂ ਰੁਜ਼ਗਾਰ ਦਿੱਤਾ, ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ, ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਅਸੀਂ ਪੂਰੀ ਵਾਹ ਲਾਈ ਹੈ। ਇਹ ਦਾਅਵੇ ਮੁੱਖ ਮੰਤਰੀ ਨੇ ਕੀਤੇ ਤੇ ਨਾਲੇ ਕਿਹਾ, ਅਸੀਂ 54,000 ਮੁੰਡੇ ਕੁੜੀਆਂ ਨੂੰ ਨੌਕਰੀ ਦਿੱਤੀ ਹੈ ਹੁਣ ਤੱਕ। ਤੇ ਹੁਣ ਜਿਹੜੇ ਇਹ ਦਾਅਵੇ ਮੁੱਖ ਮੰਤਰੀ ਨੇ ਅੱਜ ਕੀਤੇ, ਉਹਨਾਂ ਸਾਰਿਆਂ ਤੇ ਵੱਡੇ ਸਵਾਲ ਫਿਰ ਉੱਠੇ ਨੇ। ਨਾਲ ਹੀ ਅੱਜ ਜਦੋਂ ਮੁੱਖ ਮੰਤਰੀ ਖੇਤਾਂ ਕੋਲੋਂ ਲੰਘ ਰਹੇ ਸੀ, ਉੱਥੇ ਕਿਸਾਨਾਂ ਕੋਲ ਰੁਕੇ, ਉੱਥੇ ਫੇਰ ਦਾਅਵੇ ਕੀਤੇ। ਕਹਿੰਦੇ, ਵੇਖੋ, ਹਰ ਖੇਤ ਤੱਕ ਅਸੀਂ ਨਹਿਰੀ ਪਾਣੀ ਪਹੁੰਚਾ ਰਹੇ ਹਾਂ, ਕਿਸੇ ਖੇਤ ਦੀ ਬਿਜਲੀ ਬੰਦ ਨਹੀਂ ਹੁੰਦੀ। ਦਿਨੇ ਦਿਨੇ ਲੋਕ ਮੋਟਰਾਂ ਚਲਾਉਂਦੇ ਆ, ਰਾਤ ਨੂੰ ਬੰਦ ਕਰ ਜਾਂਦੇ ਆ। ਬਿਜਲੀ ਵਾਧੂ ਹੈ, ਪਾਣੀ ਵਾਧੂ ਹੈ, ਕਿਸਾਨ ਬੜੇ ਖੁਸ਼ ਨੇ। ਇਹ ਗੱਲਾਂ ਮੁੱਖ ਮੰਤਰੀ ਨੇ ਆਖੀਆਂ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਇਹਨਾਂ ਸਾਰੇ ਦਾਅਵਿਆਂ ਤੇ ਫੇਰ ਵੱਡੇ ਸਵਾਲ ਖੜ੍ਹੇ ਹੋਏ ਨੇ। ਪਹਿਲਾਂ ਤਾਂ ਲੋਕ ਇਹ ਕਹਿ ਰਹੇ ਨੇ ਵੀ ਮੁੱਖ ਮੰਤਰੀ ਸਾਹਿਬ ਨੇ ਇਹ ਤਾਂ ਗੱਲ ਕੀਤੀ ਹੈ ਵੀ ਦੇਖੋ, ਮੈਂ ਚਾਹੇ ਹਸਪਤਾਲ ਕਿਸੇ ਦਾ ਪਤਾ ਲੈਣ ਚਲਾ ਜਾਵਾਂ, ਇਹ ਫੇਰ ਵੀ ਕਹਿੰਦੇ ਨੇ ਵੀ ਇਹ ਬਿਮਾਰ ਹੋ ਗਿਆ, ਪਰ ਇਹ ਨਹੀਂ ਕਿਹਾ, ਇਹ ਨਹੀਂ ਦੱਸਿਆ ਵੀ ਮੈਂ ਭਾਈ ਜਿੰਨੀ ਵਾਰ ਮੇਰਾ ਰੌਲਾ ਪਿਆ ਦਾਖਲ ਹੋਣ ਦਾ, ਵੀ ਮੈਂ ਹੋਇਆ ਸੀ ਕਿ ਨਹੀਂ ਸੀ ਹੋਇਆ, ਮੈਂ ਬਿਮਾਰ ਹੁੰਨਾ ਕਿ ਨਹੀਂ ਹੁੰਦਾ, ਮੇਰਾ ਲੀਵਰ ਖਰਾਬ ਹੈ ਕਿ ਬਿਲਕੁਲ ਨਹੀਂ ਹੈ, ਇਦਾਂ ਦਾ ਕੋਈ ਸਪਸ਼ਟ ਰੂਪ ਚ ਖੁਲਾਸਾ ਨਹੀਂ ਕੀਤਾ। ਦੂਜੀ ਗੱਲ, ਲੋਕ ਇਹ ਸਵਾਲ ਕਰ ਰਹੇ ਨੇ ਵੀ ਮੁੱਖ ਮੰਤਰੀ ਨੇ ਇਹ ਤਾਂ ਕਿਹਾ ਵੀ ਜਿਹੜਾ ਬੰਦਾ 13 ਸਾਲ ਤੋਂ ਟੁੰਨ ਰਹਿੰਦਾ ਹੋਵੇ, ਉਹ ਫਿਰ ਜਿੰਦਾ ਕਿਵੇਂ ਰਹਿ ਸਕਦਾ ਹੈ? ਪਰ ਮੁੱਖ ਮੰਤਰੀ ਨੇ ਸਪਸ਼ਟ ਰੂਪ 'ਚ ਇੱਕ ਵਾਰ ਨਹੀਂ ਕਿਹਾ ਵੀ ਮੈਂ ਬਿਲਕੁਲ ਨਹੀਂ ਪੀਂਦਾ, ਮੈਂ ਬਿਲਕੁਲ ਨਹੀਂ ਟੱਲੀ ਰਹਿੰਦਾ, ਮੈਂ ਸ਼ਰਾਬ ਛੱਡਤੀ ਹੋਈ ਆ, ਕਿ ਜਾਂ ਫਿਰ ਮੈਂ ਪੀ ਲੈਨਾ, ਕਿ ਜਾਂ ਮੈਂ ਥੋੜ੍ਹਾ ਥੋੜ੍ਹਾ ਪੈਗ ਲਾਉਣਾ।
ਇਸ ਤਰ੍ਹਾਂ ਦੀ ਸਪਸ਼ਟ ਰੂਪ 'ਚ ਉਹਨਾਂ ਨੇ ਕੋਈ ਗੱਲ ਨਹੀਂ ਦੱਸੀ, ਇਸ਼ਾਰਾ ਮਾਤਰ ਗੱਲਾਂ ਉਹਨਾਂ ਨੇ ਕਰਤੀਆਂ ਤੇ ਲੋਕ ਕਹਿੰਦੇ ਨੇ ਇਸ਼ਾਰਿਆਂ ਦਾ ਹੁਣ ਅਰਥ ਕੀ ਕੱਢੀਏ ਅਸੀਂ? ਹੁਣ ਅਗਲੀ ਗੱਲ ਲੋਕ ਕਹਿੰਦੇ ਨੇ ਵੀ ਮੁੱਖ ਮੰਤਰੀ ਨੇ ਇਹ ਦਾਅਵਾ ਕਰਤਾ ਵੀ ਅਸੀਂ ਇੰਨੇ ਹਜ਼ਾਰ ਨੂੰ ਨੌਕਰੀ ਦੇ ਦਿੱਤੀ, 54,000 ਨੂੰ, ਤੇ ਬੇਰੁਜ਼ਗਾਰੀ ਅਸੀਂ ਖਤਮ ਕਰਨ ਜਾ ਰਹੇ ਹਾਂ। ਪਰ ਪੰਜਾਬ ਦੇ ਵਿੱਚ 84 ਲੱਖ ਤੋਂ ਵੱਧ ਮੁੰਡੇ ਕੁੜੀਆਂ ਪੂਰੀ ਤਰ੍ਹਾਂ ਬੇਰੁਜ਼ਗਾਰੀ ਦੀ ਹਾਲਤ 'ਚ ਨੇ। 3 ਕਰੋੜ ਦੀ ਪੰਜਾਬ ਦੀ ਆਬਾਦੀ ਹੋਣ ਜਾ ਰਹੀ ਹੈ, ਜਿਹਦੇ ਚੋਂ 84 ਲੱਖ ਮੁੰਡੇ ਕੁੜੀਆਂ ਬੇਰੁਜ਼ਗਾਰੀ ਵਰਗੀ ਹਾਲਤ 'ਚ ਨੇ। ਪਰ ਮੁੱਖ ਮੰਤਰੀ ਸਾਹਿਬ ਨੇ ਜੇ ਇਹ ਦਾਅਵਾ ਕੀਤਾ ਹੈ ਵੀ ਅਸੀਂ 54,000 ਨੂੰ ਨੌਕਰੀ ਦੇ ਦਿੱਤੀ, ਤਾਂ ਅੱਧਾ ਲੱਖ ਨੂੰ ਨੌਕਰੀ ਦੇ ਕੇ ਮੁੱਖ ਮੰਤਰੀ ਸਾਹਿਬ ਕਿਹੜੀ ਬੇਰੁਜ਼ਗਾਰੀ ਖਤਮ ਕਰ ਰਹੇ ਨੇ? ਜੇ 3.5 ਸਾਲਾਂ 'ਚ ਅੱਧਾ ਅੱਧਾ ਲੱਖ ਲੋਕਾਂ ਨੂੰ, ਮਤਲਬ 94,000 ਲੋਕਾਂ ਨੂੰ ਨੌਕਰੀ ਦੇਣ ਦੀ ਗੱਲ ਕਰਦੇ ਨੇ, ਤਾਂ 84 ਲੱਖ ਨੂੰ ਕਦੋਂ ਦਿੱਤੀ ਜਾਏਗੀ? ਇਦਾਂ ਬੇਰੁਜ਼ਗਾਰੀ ਕਿਵੇਂ ਖਤਮ ਹੋਏਗੀ? ਉਹਦੇ ਵਿੱਚ ਵੀ ਵੱਡੀ ਗਿਣਤੀ ਲੋਕ ਇਹ ਦਾਅਵਾ ਕਰ ਰਹੇ ਨੇ ਵੀ ਸਰਕਾਰ ਪਿਛਲੀ ਨੇ ਪੋਸਟਾਂ ਕੱਢੀਆਂ ਸੀ, ਜੁਆਇਨ ਇਹਨਾਂ ਵੇਲੇ ਹੋਈਆਂ ਤੇ ਇਹ ਕਹੀ ਜਾਂਦੇ ਨੇ ਅਸੀਂ ਦੇਤੀਆਂ। ਦੇਖੋ, ਮੁੱਖ ਮੰਤਰੀ ਸਾਹਿਬ ਨੇ ਵੋਟਾਂ ਤੋਂ ਪਹਿਲਾਂ ਇਹ ਦਾਅਵੇ ਕੀਤੇ ਸੀ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਬੇਰੁਜ਼ਗਾਰੀ ਬਿਲਕੁਲ ਖਤਮ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਦਾਅਵੇ ਕੀਤੇ ਸੀ ਕਿ ਬੇਰੁਜ਼ਗਾਰੀ ਕਾਰਨ ਕਿਸੇ ਨੂੰ ਬਾਹਰ ਨਹੀਂ ਜਾਣਾ ਪਏਗਾ, ਜਿਹੜੇ ਮੁੰਡੇ ਕੁੜੀਆਂ ਪੰਜਾਬ ਛੱਡ ਕੇ ਬਾਹਰ ਗਏ ਨੇ ਉਹ ਸਾਰੇ ਵਾਪਸ ਆਉਣਗੇ ਤੇ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ। ਇਹ ਗੱਲਾਂ ਦਾ ਦਾਅਵਾ ਭਗਵੰਤ ਮਾਨ ਕਰਦੇ ਰਹੇ, ਪਰ ਅੱਜ ਉਸੇ ਤਰ੍ਹਾਂ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ, ਉਸੇ ਤਰ੍ਹਾਂ ਬਾਹਰੋਂ ਕੋਈ ਛੱਡ ਕੇ ਨਹੀਂ ਵਾਪਸ ਆਏ। ਜੇ ਕੋਈ ਲੱਖਾਂ 'ਚੋਂ ਕੋਈ ਇੱਕ ਆਇਆ, ਉਹ ਪਹਿਲਾਂ ਵੀ ਆ ਜਾਂਦਾ ਹੋਊਗਾ। ਫਿਰ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਦੂਜੀਆਂ ਸਰਕਾਰਾਂ ਨਾਲੋਂ ਵੱਧ ਕੀ ਕੀਤਾ? ਹਰ ਸਰਕਾਰ 5 ਕੁ ਸਾਲਾਂ ਦੇ ਵਿੱਚ ਲੱਖ ਕੁ ਬੰਦੇ ਨੂੰ ਤਾਂ ਨੌਕਰੀ ਦਿੰਦੀ ਹੀ ਦਿੰਦੀ ਹੈ। ਕਿਉਂ? ਕਿਉਂਕਿ ਜੇ ਪੁਲਿਸ ਦਾ ਸਿਸਟਮ ਚਲਾਉਣਾ ਹੈ, ਜੇ ਸਕੂਲਾਂ ਦਾ ਚਲਾਉਣਾ ਹੈ, ਜੇ ਹਸਪਤਾਲਾਂ ਦਾ ਚਲਾਉਣਾ ਹੈ, ਜੇ ਡੀਸੀ ਦਫ਼ਤਰਾਂ, ਐਸਐਸਪੀ ਦਫ਼ਤਰਾਂ ਦਾ ਚਲਾਉਣਾ ਹੈ, ਤਾਂ ਫਿਰ ਜਿੰਨੇ ਬੰਦੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਓਨੇ ਕੁ ਨਵੇਂ ਤਾਂ ਰੱਖਣੇ ਹੀ ਪੈਣੇ ਨੇ। ਸਰਕਾਰ ਨੇ ਸਿਸਟਮ ਫੇਲ ਥੋੜ੍ਹਾ ਕਰਨਾ ਹੈ, ਓਨੇ ਕੁ ਤਾਂ ਮਜਬੂਰੀ ਹੈ ਰੱਖਣਾ, ਪਰ ਵੱਧ ਕਿੰਨੇ ਰੱਖੇ, ਸਵਾਲ ਇਹ ਹੈ। ਹੁਣ ਅਗਲੀ ਗੱਲ, ਜਿਹੜੇ ਸਵਾਲ ਮੁੱਖ ਮੰਤਰੀ ਨੇ ਦਾਅਵਾ ਕੀਤਾ ਵੀ ਕਿਸਾਨ ਬੜੇ ਖੁਸ਼ ਨੇ, ਪਰ ਜਦੋਂ ਕਿਸਾਨਾਂ ਨੂੰ ਆਪਾਂ ਜਾ ਕੇ ਪੁੱਛਦੇ ਆਂ, ਪਿੰਡਾਂ ਚੋਂ ਪੁੱਛੋ ਵੀ ਕਿਸਾਨ ਕਿੰਨੇ ਕੁ ਖੁਸ਼ ਨੇ, ਤਾਂ ਕਿਸਾਨ ਇਹ ਕਹਿੰਦੇ ਨੇ ਵੀ ਅਸੀਂ ਵੋਟਾਂ ਤਾਂ ਪਾਈਆਂ ਸੀ ਕਿਉਂਕਿ ਸਾਨੂੰ ਕਿਹਾ ਗਿਆ ਸੀ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਾਂਗੇ, ਤੇ ਕਿਸਾਨ ਕਹਿੰਦੇ ਅੱਜ ਤੱਕ ਇੱਕ ਵੀ ਫਸਲ ਤੇ ਸਾਨੂੰ ਐਮਐਸਪੀ ਨਹੀਂ ਦਿੱਤੀ ਗਈ। ਕਿਸਾਨ ਕਹਿੰਦੇ ਅਗਲੀ ਵਾਰ ਅਸੀਂ ਵੋਟਾਂ ਨਹੀਂ ਪਾਵਾਂਗੇ। ਜਿਵੇਂ ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ ਤੋਂ ਉਠਾਇਆ ਗਿਆ, ਜਿਵੇਂ ਕਿਸਾਨ ਜਦੋਂ ਆਪਣੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਆਪਣਾ ਜਿਹੜਾ ਕਾਨੂੰਨੀ ਲੋਕਤੰਤਰੀ ਹੱਕ ਆ ਪ੍ਰਦਰਸ਼ਨ ਕਰਨ ਦਾ, ਉਹ ਲੈ ਕੇ ਪ੍ਰਦਰਸ਼ਨ ਕਰਨ ਜਾ ਰਹੇ ਸੀ, ਤਾਂ ਜਿਵੇਂ ਪੁਲਿਸਾਂ ਲਾ ਲਾ ਕੇ ਕਿਸਾਨਾਂ ਨੂੰ ਫੜਿਆ ਗਿਆ, ਪ੍ਰਦਰਸ਼ਨ ਤੱਕ ਨਹੀਂ ਕਰਨ ਦਿੱਤਾ ਗਿਆ, ਤਾਂ ਫਿਰ ਇਹਦਾ ਮਤਲਬ ਕੀ ਕੱਢਿਆ ਜਾਵੇ? ਕੀ ਕਿਸਾਨ ਖੁਸ਼ ਨੇ? ਕੀ ਸੱਚਮੁੱਚ ਬਿਜਲੀ ਬਹੁਤ ਕਰ ਦਿੱਤੀ ਆ ਸਰਕਾਰ ਨੇ? ਇਹ ਤਮਾਮ ਸਵਾਲ ਨੇ ਜਿਹੜੇ ਅੱਜ ਫਿਰ ਵੱਡੇ ਸਵਾਲਾਂ ਦੇ ਰੂਪ 'ਚ ਵਿਰੋਧੀਆਂ ਨੇ ਫਿਰ ਉਠਾਉਣੇ ਸ਼ੁਰੂ ਕੀਤੇ ਨੇ ਤੇ ਆਮ ਜਨਤਾ ਨੇ ਕਮੈਂਟਾਂ ਦੇ ਰੂਪ 'ਚ ਉਹਨਾਂ ਸਾਰੇ ਚੈਨਲਾਂ ਦੇ ਥੱਲੇ ਸਵਾਲ ਖੜੇ ਕੀਤੇ ਜਿਨ੍ਹਾਂ ਚੈਨਲਾਂ ਤੇ ਮੁੱਖ ਮੰਤਰੀ ਸਾਹਿਬ ਦੀਆਂ ਆਹ ਵੀਡੀਓ ਚੱਲ ਰਹੀਆਂ ਸੀ। ਹੁਣ ਤੁਸੀਂ ਦੱਸਿਓ, ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇ ਇਹ ਜਿਹੜੇ ਦਾਅਵੇ ਨੇ ਉਹ ਕਿੱਦਾਂ ਲੱਗਦੇ ਨੇ, ਕਿੰਨੇ ਠੀਕ ਤੇ ਕਿੰਨੇ ਗਲਤ ਲੱਗਦੇ ਨੇ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ ਪਿਆਰਿਓ।